ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਸਖਦੇਵ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਤਿੰਨ ਚਾਰ ਪਸ਼ੂ ਲੈ ਕੇ ਆਇਆ ਏ, ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ, ਐਂਡ ਤੱਕ ਜਰੂਰ ਬਣੇ ਰਹੋ। ਨਰਖ ਤੇ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਜਾਣ ਦਾ, ਲੈ ਕੇ ਜਾਇਓ ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਠੀਕ ਹੈ ਜੀ, ਆਓ ਕਰੀਏ ਵਧੇਰੇ ਜਾਣਕਾਰੀ ਸਾਂਝੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਵਧੀਆ, ਠੀਕ ਠਾਕ।
ਵਧੀਆ ਵਧੀਆ, ਕਿਰਪਾ।
ਐਡਰੈਸ ਕਰੀਏ ਨੋਟ। ਪਿੰਡ?
ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
97408748।
ਠੀਕ ਹੈ, ਨਾਮ ਸਖਦੇਵ।
ਸੁਖਦੇਵ ਸਿੰਘ।
ਠੀਕ ਹੈ, ਮੈਂ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਕਿੰਨਵਾਂ ਸੂਆ ਆ ਗਈ ਆ?
ਇਹ ਪਹਿਲਾ ਸੂਆ ਜੀ।
ਖੁੱਲ ਕੇ ਤੋਰਾ ਤਾਰਾ ਕਰਾਈਏ ਚੈੱਕ, ਕਹਿੰਦਾ ਬਾਹਰ ਨੂੰ ਕੱਢ ਕੇ। ਪਹਿਲਾ ਸੂਆ ਆ ਗਈ, ਪਲੂਣ ਕੱਟੀ। ਮੌਕੇ ਦਾ ਬਾਈ ਸਖਦੇਵ ਦੁੱਧ ਪੱਕਾ ਕਿੰਨਾ ਹੋਊਗਾ?
8 ਕਿਲੋ ਹੋ ਜੀ।
ਮਿਲਦੀ ਕਿੱਦਾਂ ਹੈ?
ਪਹਾੜੇ ਤੇ ਮਿਲਦੀ।
ਦੋਵੇਂ ਟਾਈਮ ਹੀ?
ਦੋਵੇਂ ਟਾਈਮ।
ਬੱਚਾ ਮਰ ਗਿਆ?
ਹਾਂਜੀ।
ਅੱਛਾ, ਪਹਿਲਾ ਸੂਆ ਕੱਟੀ ਆ।
ਮਹੀਨਾ ਹੋ ਗਿਆ ਸੂਈ ਨੂੰ।
ਮਹੀਨਾ ਹੈਗਾ ਹਨਾ। ਸਿੰਗ ਸੁੰਗ ਬੜਾ ਸੋਹਣਾ ਕਰਮ ਵਾਲੀ ਦਾ ਲੱਗਾ। ਵਾਹ ਜੀ ਵਾਹ, ਥੱਲਾ ਥੁੱਲਾ ਵੀ ਪੂਰਾ ਨਿਖਰਵਾ ਨਾ, ਕੋਈ ਬਾਈ ਸ਼ਾਈ ਨਹੀਂ, ਬਿਲਕੁਲ ਓਕੇ ਆ। ਚੋਣ ਓਕੇ ਆ, ਪੋਲੀ।
ਪੋਲੀ ਰੂ ਵਰਗੀ।
ਅੱਛਾ ਜੀ, ਤੋਰ ਦੇ ਲੰਮੀ ਮੋੜ ਲਈਏ। ਹਾਂ, ਸੋਹਣੀ ਆ ਹਨਾ ਝੋਟੀ। ਸਿੰਗ ਸੁੰਗ ਬੜਾ ਸੋਹਣਾ ਲੱਗਾ, ਟਿਮਕਣਿਆਂ ਵਾਲੇ ਸਿੰਗ ਆ ਹਨਾ। ਲਓ ਜੀ, 8 ਕਿਲੋ ਸੱਜਣੋ ਮੌਕੇ ਦਾ ਦੁੱਧ ਆ ਤੇ ਝੋਟੀ ਸੋਹਣੀ ਆ। ਬਾਈ ਸਖਦੇਵ ਇਹਦਾ ਮੁੱਲ ਕੀ ਕਰਦਾ?
ਮੁੱਲ ਜੀ 60,000 ਰੁਪਈਆ ਕਰਦੇ, 55,000 ਦੀ ਦੇ ਦਿਆਂਗੇ।
ਹੋਰ ਹਜ਼ਾਰ ਛੱਡ ਦੀ।
ਕਰ ਦਿਆਂ, ਮਾਨਤਾਨ ਕਰ ਦਿਆਂ।
ਠੀਕ ਆ, 54,000 ਦੀ ਦੇ ਦੀ। ਤੇ ਕੱਟਾ ਫਿਰ ਆ ਗਿਆ ਮੋਹਰਾ ਦਾ।
ਹਾਂਜੀ।
ਠੀਕ ਆ ਜੀ, ਕੋਈ ਰਿਕਾਰਡ ਕੂੜ ਦਾ ਦੀ ਮਾਰ ਮਦਦ?
ਰਿਕਾਰਡ 16 ਕਿਲੋ ਮੈਂ ਦੁੱਧ ਸੀ ਤੇ ਉਹਦਾ ਬੱਚਾ ਹੈ।
ਅੱਛਾ, ਤੇ ਅਸੀਂ ਇਹ ਆਪ ਪਤਾ ਕਿਹੜੇ ਮਾਲੀ ਮੂਲੀ ਦਾ?
ਹਾਂਜੀ। ਮਾਲੀ M29 ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਖੁੱਲ ਗਏ, ਇਹਨੂੰ ਰਹਿਣ ਦੇ ਕੇ ਬੱਜਾ ਇਸ ਤਰ੍ਹਾਂ ਵਿਖਾ ਦਿੰਦੇ ਹਨਾ।
ਹਾਂਜੀ।
ਕੱਟਾ ਚੰਗਾ, ਇਹਨੂੰ ਕਰ ਦੇ ਲਾ ਦਿਓ ਮਾੜਾ ਜਿਹਾ।
ਸਾਰੇ ਵਧੀਆ।
ਟੈਕਟੀਕਲ ਵੀ ਬਣੂਗੇ ਚੰਗੇ ਹਨਾ।
ਹਾਂਜੀ।
ਵਾਹ ਜੀ, ਸੋਹਣਾ ਕੱਟਾ ਬਣੂਗਾ। ਤੇ ਕਿੰਨੇ ਦਾ ਦੇ ਦੂ ਦੇਣਾ ਜੇ ਆਪਾਂ ਵਿੱਚ?
15,000 ਡਿਮਾਂਡ ਕਰਦੇ, 13,000 ਦਾ ਦੇ ਦਿਆਂਗੇ।
ਅੱਛਾ ਜੀ, ਦੱਸਦਾ ਨਾ ਉਹ ਪੂਰੇ ਦਾ।
12,000 ਦਾ ਦੇ ਦਿਆਂਗੇ।
12 ਦੇ ਦਾਂਗੇ।
ਹਾਂਜੀ।
ਠੀਕ ਹੈ। ਤੇ ਆ ਵਹਿੜ ਆ ਗਈ ਜਰਸੀ ਹਨਾ। ਵਾਹ ਜੀ ਵਾਹ, ਵੱਛੀ ਵੱਛੀ ਸੋਹਣੀ ਹੈ ਨਾ। ਪਹਿਲਾ ਸੂਆ ਹੀ ਹੈ ਤੇ ਦੂਜਾ ਹੈ?
ਪਹਿਲਾ ਜੀ ਇਹ।
ਪਹਿਲਾ ਹੀ ਆ।
ਹਾਂਜੀ।
ਥਣ ਥੁਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ, ਮੋਟਾ ਮੋਟਾ ਥਣ ਆ। ਲਓ ਜੀ, ਪਹਿਲਾ ਸੂਆ ਸੱਜਣੋ ਵਹਿੜ ਜੇ ਤੇ ਚੰਗੀ ਸੋਹਣੀ ਆ ਵਹਿੜ। ਬਾਕੀ ਥਣ ਲੇਵਾ ਵੀ ਬਣਤਰ ਬੜੀ ਸੋਹਣੀ ਆ। ਲਓ ਜੀ, ਮੋੜ ਲਿਆਓ।
ਲਓ।
ਵਾਹ, ਚੜਾਈ ਜਾਂਦਾ।
ਤੇ ਜਾਇਜ਼ ਹੀ ਆ ਮੁੱਲ ਇਹਦਾ ਵੀ?
ਜਾਇਜ਼ ਆ ਜੀ, ਭਾਅ ਨਾਲ ਦੇ ਦਿਆਂਗੇ।
ਕਿੰਨੇ ਦੀ?
37 ਮੰਗ ਕੇ 35 ਦੀ ਦੇ ਦਿਆਂਗੇ।
ਹੋਰ ਹਜ਼ਾਰ ਛੱਡ ਦੇ, 34 ਦੇ ਦੇ।
ਠੀਕ ਹੈ ਸੰਧੂ ਸਾਹਿਬ।
ਠੀਕ ਆ। ਇੱਕ ਆ ਗੱਭਣ ਲੈ ਜਾਂਦੀ।
ਹਾਂਜੀ, ਇਹ ਵੀ ਗੱਭਣ ਹੈ, 15 ਦਿਨ ਲੈਂਦੀ।
ਠੀਕ, 15 ਸਿੰਗਾਂ ਵਾਲੀ ਆ ਹਨਾ?
ਹਾਂਜੀ।
ਦਿਨ 15 ਲੈਂਦੀ। ਢਿੱਲ ਢੁੱਲ ਚੰਗੀ, ਥਣ ਥੁਣ ਵੀ ਬੜਾ ਸੋਹਣਾ ਲੱਗਾ ਦਾ।
ਅਜੇ ਬਣੂਗੀ ਦੁੱਧ ਵੀ 15 ਕਿਲੋ ਚਵਾ ਦੂਗੀ।
15 ਕਿਲੋ ਦੁੱਧ ਪਾਉਂਦੀ ਰਹੀ ਆ। ਐਰ ਕੀ ਸੂਆ ਕਿੰਨਾ ਸੂਣਾ?
ਦੂਜਾ ਜੀ।
ਦੂਜਾ। ਠੀਕ ਹੈ, ਦੂਜਾ ਸੂਆ ਸੂਣਾ ਸੱਜਣੋ। ਤੇ ਢਿੱਲ ਢੁੱਲ ਚੰਗੀ। ਮੋੜ ਲਿਆਓ। ਵੇਖ ਸਕਦੇ ਜੀ, ਸਿੰਗਾਂ ਵਾਲੀ ਆ।
ਛੱਡ ਮਰੂ।
ਤੇ ਬਾਈ ਸਖਦੇਵ, ਇਹ ਕਿੰਨੇ ਦੇ ਦਈਏ?
35 ਡਿਮਾਂਡ ਕਰਦੇ ਆ, 33,000 ਦੀ ਦੇ ਦਿਆਂਗੇ।
ਹੋਰ ਹਜ਼ਾਰ ਛੱਡ ਦਈਏ, ਦੇ ਦਈਏ।
32 ਦੀ ਦੇ ਦਿਆਂਗੇ।
ਠੀਕ ਆ ਜੀ। ਸੱਜਣੋ, ਇਹੋ ਪਸ਼ੂ ਆ 32 ਤੇ 34 ਤੇ 54 ਤੇ 12, ਚਾਰ ਪਸ਼ੂ ਆ। ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।